ਜਿਸਮਾਂ ਤੋਂ ਪਾਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ।
ਪਿਓ ਆਪਣੇ ਬੱਚਿਆਂ ਨੂੰ ਛੱਬੀਆਂ ਸਾਲਾਂ ਬਾਅਦ ਮਿਲਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪਿਓ ਆਪਣੇ ਬੱਚਿਆਂ ਤੇ ਘਰਵਾਲੀ ਨੂੰ ਛੱਬੀਆਂ ਸਾਲਾਂ ਬਾਅਦ ਮਿਲਿਆ। ਦਰਅਸਲ ਇਹ ਪੰਜਾਬੀ ਵੀਰ ਪੱਚੀ ਸਾਲ ਪਹਿਲਾਂ ਡੋਂਕੀ ਲਾ ਕੇ ਅਮਰੀਕਾ ਚਲਿਆ ਜਾਂਦਾ ਤੇ ਉਸ ਤੋਂ ਬਾਅਦ ਘਰ ਵਾਪਸ ਨਹੀਂ ਆਉਂਦਾ ਤੇ ਛੱਬੀਆਂ ਸਾਲਾਂ ਬਾਅਦ ਆਪਣੇ ਪਰਿਵਾਰ ਅਤੇ ਬੱਚਿਆਂ ਨੂੰ ਅਮਰੀਕਾ ਬੁਲਾਉਂਦਾ, ਤਾਂ ਦੇਖੋ ਕਿਵੇਂ ਘਰਵਾਲੀ ਏਅਰਪੋਰਟ ਤੇ ਆਪਣੇ ਘਰ ਵਾਲੇ ਨੂੰ ਜੱਫੀ ਪਾ ਕੇ ਖੁਸ਼ ਹੋ ਜਾਂਦੀ ਹੈ ਤੇ ਬੱਚੇ ਵੀ ਆਪਣੇ ਪਿਓ ਨੂੰ ਜੱਫੀ ਪਾ ਕੇ ਖੁਸ਼ ਹੋ ਜਾਂਦੇ ਆ। ਬਹੁਤ ਔਖਾ ਹੈ ਇੰਨੇ ਟਾਈਮ ਇੱਕ ਦੂਜੇ ਤੋਂ ਦੂਰ ਰਹਿਣਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਝਮ ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ।